ਪਾਣੀ ਦਾ ਪ੍ਰਬੰਧ ਪੀਣ ਵਾਲੇ ਦਾ ਪਾਣੀ ਨਾਲ ਉਹ ਧੂਏ ਨਾਲ ਸਾਹ ਰੋਕਦਾ।
ਖੜ ਜਾਓ ਯਾਰ। ਪ੍ਰਧਾਨ ਜੀ, ਇੱਕ ਜੇਕਰ ਤੁਹਾਨੂੰ ਐ ਲੱਗਦਾ ਵੀ ਨੌਜਵਾਨ ਨਾ ਪਿੱਛੇ ਹੋਣ, ਵੀ ਆਗੂ ਜਾਣ, ਫਿਰ ਐਡੀ ਕਾਲ ਦੇਣ ਦੀ ਕੀ ਲੋੜ ਸੀ ਵੀ ਐਨੇ ਨੌਜਵਾਨ ਐਡੇ ਟਰੈਕਟਰ ਤਿਆਰ ਕਰਕੇ?
ਇੱਕ ਬੇਨਤੀ ਆਈ ਹੈ।
ਕੋਈ ਤੁਹਾਨੂੰ ਪਤਾ ਹੀ ਹੈ ਵੀ ਨੌਜਵਾਨਾਂ ਦਾ ਜੋਸ਼ ਅਲੱਗ ਹੁੰਦਾ, ਉਮਰ ਹੈ ਸਾਡੀ ਇਹ ਜੋਸ਼ ਵਾਲੀ, ਨੌਜਵਾਨ ਲੜਨ ਨੂੰ ਤਿਆਰ ਨੇ, ਫਿਰ ਤੁਸੀਂ ਕਿਉਂ ਇਹ ਕਰਦੇ ਹੋ? ਫਿਰ ਕਾਲ ਦੇਣ ਦੀ ਲੋੜ ਹੀ ਸੀ? ਜੇ ਤੁਸੀਂ ਕੱਲਿਆਂ ਨੇ ਕੂਚ ਕਰਨੀ ਸੀ ਫਿਰ ਪਹਿਲਾਂ ਕਰ ਲੈਂਦੇ।
ਨਹੀਂ, ਸੁਣਿਓ, ਸੁਣਿਓ, ਸੁਣਿਓ ਬੇਟਾ, ਸੁਣਿਓ। ਨਹੀਂ ਨਹੀਂ, ਕਰਨ ਦੇ ਮੁੰਡੇ ਨੂੰ ਗੱਲ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਗੱਲ ਦੱਸਦਾ ਕੀ ਹੈ, ਸੁਣਿਓ ਧਿਆਨ ਨਾਲ, ਸੁਣੋ ਧਿਆਨ ਨਾਲ। ਦੇਖੋ ਪਿਆਰਿਓ, ਉੱਥੇ ਕੀ ਹਾਲਾਤ ਹੈ। ਇਹਨਾਂ ਹਾਲਾਤਾਂ ਦੇ ਵਿੱਚੋਂ ਆਪਾਂ ਤੋੜ ਫੋੜ ਕਰਕੇ ਜਾਂ ਕੁਝ ਹੋ ਜਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਉਣ ਦਿਓ।
ਲੋ ਹਜੇ
ਬਸ।
ਕੀ ਹੁਣ ਲੜੀਏ ਨਾ? ਕੀ ਹੁਣ ਮਾਰੀਏ ਨਾ ਉਹਨਾਂ ਨੂੰ?
ਉਹਨਾਂ ਪ੍ਰਧਾਨ ਨੂੰ ਜਾ ਕੇ ਇਹਨਾਂ ਜ਼ਿਆਦਾ ਮਾਰਨੇ ਆ, ਇਹਨਾਂ ਜ਼ਿਆਦਾ ਮਾਰਨੇ ਆ।
ਇਹਨੂੰ ਲੜਨਾ ਨਹੀਂ ਕਹਿੰਦੇ, ਇਹਨੂੰ ਸੈਲਫ ਡਿਫੈਂਸ ਕਹਿੰਦੇ ਨੇ। ਅਸੀਂ ਆਪਦੇ ਬਚਾਅ ਲਈ ਉਹਨਾਂ ਦੇ ਅੱਗੇ ਜਾਵਾਂਗੇ।
ਸਾਨੂੰ ਜਾਣ ਦਿਓ, ਸਾਡੀ ਇੱਕ ਅੱਧੀ ਲਾਸ਼ ਟੈਂਪੂ ਇੱਥੇ ਰੱਖ ਲਿਓ, ਸਾਡੀ ਮੰਨ ਲਓ, ਠੀਕ ਆ?
ਅਸੀਂ ਤੁਹਾਡੇ ਤੋਂ ਪਹਿਲਾਂ ਅਸੀਂ ਮਰਾਂਗੇ ਜੀ, ਖੜੇ ਆ ਅਸੀਂ, ਖੜੇ ਆ ਮਰਨ ਨੂੰ।
ਸਾਡੀ ਮੰਨ ਲਓ ਗੱਲ, ਪਿੱਛੇ ਹਟੋ, ਅਸੀਂ ਪੂਰੀ ਅੱਗੇ ਜਾਂਦੇ ਆ।
ਓ ਯਾਰ ਬਈ ਸਵਾਲਾਂ ਤੋਂ ਕਿਉਂ ਭੱਜ ਰਹੇ ਹੋ? ਕੀ ਹੋ ਗਿਆ ਤੁਹਾਨੂੰ? ਤੁਹਾਨੂੰ ਕੀ ਹੋ ਗਿਆ? ਚੁੱਪ ਕਰ ਯਾਰ। ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਤੁਹਾਡੇ ਨਾਲ ਮੈਂ ਗੱਲ ਕਰ ਰਿਹਾ।
ਜਾਊਗਾ। ਅਸੀਂ ਲੱਖਾਂ ਮਰ ਜਾਈਏ ਪਰ ਸਾਡੇ ਆਗੂ ਤੁਹਾਡੇ ਵਰਗਾ ਨਹੀਂ ਪੈਦਾ ਕਰ ਸਕਦੇ। ਅਸੀਂ ਗਲੀ ਲੜ ਕੇ ਮਰਾਂਗੇ, ਸਾਡਾ ਆਗੂ ਨਹੀਂ ਕਦੀ ਪ੍ਰਧਾਨ ਜੀ, ਸਾਡੇ ਲੱਖਾਂ ਅਸੀਂ ਜਾਵਾਂਗੇ।
ਦੇਖੋ ਨੌਜਵਾਨੋ, ਮੈਂ ਫੇਰ ਬੇਨਤੀ ਕਰਾਂ, ਮੇਰੀ ਫੇਰ ਬੇਨਤੀ ਆ ਕਿ ਤੁਸੀਂ ਸਾਰੇ ਸਬਰ ਤੋਂ ਕੰਮ ਲਈਏ ਨਾ, ਆਪਾਂ ਲੜਾਈ ਜਿੱਤਣੀ ਆ।
ਉਹਨਾਂ ਆਪੇ ਆਪਣੀ ਗੱਡੀ ਨੂੰ ਅੱਗ ਲਾਈ, ਆਪੇ ਲਾਈ ਆ। ਖਲੋ ਜੋ, ਉਹ ਜਾਣ ਬੁੱਝ ਕੇ ਸ਼ਰਾਰਤਾਂ ਕਰ ਰਹੇ, ਆਪੇ ਅੱਗ ਲਾਈ ਉਹਨਾਂ ਗੱਡੀ ਨੂੰ। ਐ ਬੈਠੇ ਰਹੋ, ਉਹ ਤਾਂ ਕਰਦੇ ਆ, ਸ਼ਰਾਰਤ ਕਰਦੇ ਆ।
ਅਸੀਂ ਬੇਨਤੀ
ਕੀ ਨੌਜਵਾਨ ਸੈਲਫ ਡਿਫੈਂਸ ਕਰ ਨਹੀਂ ਸਕਦੇ?
ਨਹੀਂ ਨਹੀਂ, ਤੁਸੀਂ ਇੱਥੇ ਰਹੋ ਨਾ, ਕਹੀਂ ਕਦੋਂ ਕਹਿੰਦੇ ਕਰਾਂਗੇ, ਕਰਾਂਗੇ।
ਆਪਦੇ ਬਚਾਅ ਲਈ ਲੜ ਨਹੀਂ ਸਕਦੇ? ਆਪਦੇ ਬਚਾਅ ਲਈ ਤਾਂ ਲੜਾਂਗੇ ਨਾ ਜੀ। ਜਿਹੜਾ ਸਾਡੇ ਤੇ ਚੜ ਕੇ ਆਊ ਤਾਂ ਕੁਝ ਕਵਾਂਗੇ ਜੀ।
ਤੂੰ ਕੋਈ ਨਹੀਂ, ਕੋਈ ਨਹੀਂ, ਫਿਕਰ ਨਾ ਕਰੋ, ਟੈਨਸ਼ਨ ਨਾ, ਤੁਸੀਂ ਨਾਲ ਜੋ, ਸਾਨੂੰ ਕੇਰਾ ਕੰਮ ਆਪਣਾ ਕਰ ਲੈਣ ਦਿਓ, ਫਿਰ ਕੋਈ ਨਹੀਂ, ਸਾਨੂੰ ਕੇਰਾ ਕੰਮ ਕਰ ਲੈਣ ਦਿਓ।
ਸਾਨੂੰ ਇਹ ਲੱਗਦਾ ਵੀ ਤਿਆਰ ਕਰ ਸਕਦੇ। ਸਾਡਾ ਮੀਡੀਆ ਦੀ ਕਾਲ ਦੋ ਜੀ, ਹੁਣ ਸਾਨੂੰ ਅੱਗੇ ਜਾਣਾ ਚਾਹੀਦਾ, ਸਾਨੂੰ ਇਹ ਲੱਗਦਾ।
ਮੈਂ ਜਿਹੜੀ ਬੇਨਤੀ ਕਰਦਾ,
50 ਵਾਰੀ ਕੋਲਾਂ ਦੇਤੀਆਂ।
ਤੁਸੀਂ ਸਾਡੀ ਮਿੰਨਤ ਨਹੀਂ ਮੰਨ ਸਕਦੇ?
ਅਸੀਂ ਮੰਨ ਰਹੇ ਹਾਂ ਜੀ, ਮੈਂ ਕਹਿੰਦਾ ਚੱਲੀਏ।
ਨਹੀਂ ਨਹੀਂ, ਪਲੀਜ਼
ਜਿਵੇਂ ਤੁਸੀਂ ਕਿਹਾ ਵੀ ਅਸੀਂ ਆਗੂ ਜਾਵਾਂਗੇ, ਮੈਂ ਕਿਹਾ ਚਲੋ ਬਸ ਗੱਲ ਖਤਮ।
ਪਲੀਜ਼ ਬੱਚੇ, ਪਲੀਜ਼, ਸਾਡੀ ਰਿਕੁਐਸਟ ਹੈ, ਬਸ ਪਿੱਛੇ ਰਹੋ।
ਮੈਂ ਸਹਿਮਤੀ ਦੇ
ਸਾਨੂੰ ਅਸੀਂ ਕਿਸੇ ਮਸਲੇ ਨੂੰ
ਫਿਰ ਤੁਸੀਂ ਕਿਉਂ ਗਏ?
ਆਪਾਂ ਇਸ ਤਰੀਕੇ ਨਾਲ ਇੱਕ ਬੇਨਤੀ ਆਈ ਹੈ।
ਪ੍ਰਧਾਨ ਜੀ, ਇੱਕ ਮਿੰਟ, ਇੱਕ ਜੇਕਰ ਤੁਹਾਨੂੰ ਐ ਲੱਗਦਾ ਵੀ ਨੌਜਵਾਨ ਨਾ ਪਿੱਛੇ ਹੋਣ, ਵੀ ਆਗੂ ਜਾਣ, ਫਿਰ ਐਡੀ ਕੋਲ ਦੇਣ ਦੀ ਕੀ ਲੋੜ ਸੀ ਵੀ ਐਨੇ ਨੌਜਵਾਨ ਐਡੇ ਟਰੈਕਟਰ ਤਿਆਰ ਕਰਕੇ? ਕੋਈ ਤੁਹਾਨੂੰ ਪਤਾ ਹੀ ਹੈ ਵੀ ਨੌਜਵਾਨਾਂ ਦਾ ਜੋਸ਼ ਅਲੱਗ ਹੁੰਦਾ, ਉਮਰ ਹੈ ਸਾਡੀ ਇਹ ਜੋਸ਼ ਵਾਲੀ, ਨੌਜਵਾਨ ਲੜਨ ਨੂੰ ਤਿਆਰ ਨੇ, ਫਿਰ ਤੁਸੀਂ ਕਿਉਂ ਐ ਕਰਦੇ ਹੋ? ਫਿਰ ਕੋਲ ਦੇਣ ਦੀ ਲੋੜ ਹੀ ਸੀ। ਜੇ ਤੁਸੀਂ ਕੱਲਿਆਂ ਨੇ ਕੂਚ ਕਰਨੀ ਸੀ ਫਿਰ ਪਹਿਲਾਂ ਕਰ ਲੈਂਦੇ।
ਨਹੀਂ, ਸੁਣਿਓ, ਸੁਣਿਓ, ਸੁਣਿਓ ਬੇਟਾ, ਸੁਣਿਓ। ਨਹੀਂ ਨਹੀਂ, ਕਰਨ ਦੇ ਮੁੰਡੇ ਨੂੰ ਗੱਲ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਗੱਲ ਦੱਸਦਾ ਕੀ ਹੈ, ਸੁਣਿਓ ਧਿਆਨ ਨਾਲ, ਸੁਣੋ ਧਿਆਨ ਨਾਲ। ਦੇਖੋ ਪਿਆਰਿਓ, ਉੱਥੇ ਕੀ ਹਾਲਾਤ ਹੈ। ਇਹਨਾਂ ਹਾਲਾਤਾਂ ਦੇ ਵਿੱਚੋਂ ਆਪਾਂ ਤੋੜ ਫੋੜ ਕਰਕੇ ਜਾਂ ਕੁਝ ਉਹੋ ਜਿਹਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਉਣ ਦਿਓ
ਲਓ ਹਜੇ
ਬਸ।
ਕੀ ਹੁਣ ਲੜੀਏ ਨਾ, ਕੀ ਹੁਣ ਮਰ ਜਾਣਾ ਉਹਨਾਂ ਨੂੰ?
ਉਹ ਭਰਾਓ, ਇਹ ਸਾਨੂੰ ਪਤਾ ਅੱਗ ਵੀ ਲਾਣੀ, ਇਹਨਾਂ ਜ਼ਿਆਦਾ ਮਾਰਨੇ ਆ, ਇਹਨਾਂ ਜ਼ਿਆਦਾ ਮਾਰਨੇ ਆ।
ਇਹਨੂੰ ਲੜਨਾ ਨਹੀਂ ਕਹਿੰਦੇ, ਇਹਨੂੰ ਸੈਲਫ ਡਿਫੈਂਸ ਕਹਿੰਦੇ ਨੇ। ਅਸੀਂ ਆਪਦੇ ਬਚਾਅ ਲਈ ਉਹਨਾਂ ਦੇ ਅੱਗੇ ਜਾਵਾਂਗੇ।
ਸਾਨੂੰ ਜਾਣ ਦਿਓ, ਸਾਡੀ ਇੱਕ ਅੱਧੀ ਲਾਸ਼ ਟਿੱਪੂ ਇੱਥੇ ਰੱਖ ਲਿਓ, ਸਾਡੀ ਮੰਨ ਲਓ।
ਅਸੀਂ ਤੁਹਾਡੇ ਤੋਂ ਪਹਿਲਾਂ ਅਸੀਂ ਮਰਾਂਗੇ ਜੀ, ਖੜੇ ਆ, ਅਸੀਂ ਖੜੇ ਆ ਮਰਨ ਨੂੰ ਜੀ।
ਠੀਕ ਆ, ਸਾਡੀ ਮੰਨ ਲਓ ਗੱਲ, ਪਿੱਛੇ ਹਟੋ, ਅਸੀਂ ਪੀਸਫੁਲੀ ਅੱਗੇ ਜਾਂਦੇ ਆ।
ਓ ਯਾਰ ਬਈ ਸਵਾਲਾਂ ਤੋਂ ਕਿਉਂ ਭੱਜ ਰਹੇ ਹੋ? ਕੀ ਹੋ ਗਿਆ ਤੁਹਾਨੂੰ? ਤੁਹਾਨੂੰ ਕੀ ਹੋ ਗਿਆ? ਚੁੱਪ ਕਰ ਯਾਰ, ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਤੁਹਾਡੇ ਨਾਲ ਮੈਂ ਗੱਲ ਕਰ ਰਿਹਾ।
ਵੀਡੀਓ ਨਹੀਂ ਜਾਊਗਾ। ਅਸੀਂ ਲੱਖਾਂ ਮਰ ਜਾਈਏ ਪਰ ਸਾਡੇ ਆਗੂ ਤੁਹਾਡੇ ਵਰਗਾ ਨਹੀਂ ਪੈਦਾ ਕਰ ਸਕਦੇ। ਅਸੀਂ ਗਲੀ ਲੜ ਕੇ ਮਰਾਂਗੇ, ਸਾਡਾ ਆਗੂ ਨਹੀਂ ਗਲੀ ਪ੍ਰਧਾਨ ਜੀ, ਸਾਡੇ ਲੱਖਾਂ ਅਸੀਂ ਜਾਵਾਂਗੇ।
ਦੇਖੋ ਨੌਜਵਾਨੋ, ਮੈਂ ਫੇਰ ਬੇਨਤੀ ਕਰਾਂ, ਮੇਰੀ ਫੇਰ ਬੇਨਤੀ ਆ ਕਿ ਤੁਸੀਂ ਸਾਰੇ ਸਬਰ ਤੋਂ ਕੰਮ ਲਈਏ ਨਾ, ਆਪਾਂ ਲੜਾਈ ਜਿੱਤਣੀ ਆ।
ਉਹਨਾਂ ਆਪੇ ਆਪਣੀ ਗੱਡੀ ਨੂੰ ਅੱਗ ਲਾਈ, ਆਪੇ ਲਾਈ ਆ। ਖਲੋ ਜੋ, ਉਹ ਜਾਣ ਬੁੱਝ ਕੇ ਸ਼ਰਾਰਤਾਂ ਕਰ ਰਹੇ, ਆਪੇ ਅੱਗ ਲਾਈ ਉਹਨਾਂ ਗੱਡੀ ਨੂੰ। ਐ ਬੈਠੇ ਰਹੋ, ਤਾਂ ਕਰਦੇ ਆ, ਸ਼ਰਾਰਤ ਕਰਦੇ ਆ।
ਅਸੀਂ ਬੇਨਤੀ ਇਹ ਕਰਦੇ ਹਾਂ,
ਕੀ ਨੌਜਵਾਨ ਸੈਲਫ ਡਿਫੈਂਸ ਕਰ ਨਹੀਂ ਸਕਦੇ?
ਨਹੀਂ ਨਹੀਂ, ਤੁਸੀਂ ਇੱਥੇ ਰਹੋ ਨਾ, ਕਹੀਂ ਕਦੋਂ ਕਹਿੰਦੇ ਕਰਾਂਗੇ, ਕਰਾਂਗੇ।
ਆਪਦੇ ਬਚਾਅ ਲਈ ਲੜ ਨਹੀਂ ਸਕਦੇ? ਆਪਦੇ ਬਚਾਅ ਲਈ ਤਾਂ ਲੜਾਂਗੇ ਨਾ ਜੀ। ਜਿਹੜਾ ਸਾਡੇ ਤੇ ਚੜ ਕੇ ਆਉਣ ਤਾਂ ਕੁਝ ਕਵਾਂਗੇ ਸੀ।
ਤੂੰ ਕੋਈ ਨਹੀਂ, ਕੋਈ ਨਹੀਂ, ਫਿਕਰ ਨਾ ਕਰੋ, ਟੈਨਸ਼ਨ ਨਾ, ਤੁਸੀਂ ਨਾਲ ਜਾਓ। ਸਾਨੂੰ ਕਿਹੜਾ ਕੰਮ ਆਪਣਾ ਕਰ ਲੈਣ ਦਿਓ, ਫਿਰ ਕੋਈ ਨਹੀਂ, ਸਾਨੂੰ ਕਿਹੜਾ ਕੰਮ ਕਰ ਲੈਣ ਦਿਓ।
ਸਾਨੂੰ ਇਹ ਲੱਗਦਾ ਵੀ ਸਾਨੂੰ ਐ ਲੱਗਦਾ ਗੱਲਾਂ ਬਹੁਤ ਹੋ ਗਈਆਂ, ਸਾਡਾ ਮੀਡੀਆ 'ਚ ਕਹਿਣਾ ਬਹੁਤ ਆ ਗਿਆ, ਹੁਣ ਸਾਨੂੰ ਅੱਗੇ ਜਾਣਾ ਚਾਹੀਦਾ। ਸਾਨੂੰ ਇਹ ਲੱਗਦਾ 50 ਵਾਰੀ ਕੋਲਾਂ ਦੇ ਦਿੱਤੀਆਂ।
ਮੈਂ ਜਿਹੜੀ ਬੇਨਤੀ ਕਰਦਾ, ਤੁਸੀਂ ਸਾਡੀ ਮਿੰਨਤ ਨਹੀਂ ਮੰਨ ਸਕਦੇ?
ਅਸੀਂ ਮੰਨ ਰਹੇ ਹਾਂ ਜੀ, ਮੈਂ ਕਹਿੰਦਾ ਚੱਲੀਏ।
ਨਹੀਂ ਨਹੀਂ, ਪਲੀਜ਼
ਮੈਂ ਜਿਵੇਂ ਤੁਸੀਂ ਕਿਹਾ ਵੀ ਅਸੀਂ ਆਗੂ ਜਾਵਾਂਗੇ, ਮੈਂ ਕਿਹਾ ਚਲੋ ਬਸ ਗੱਲ ਖਤਮ।
ਪਲੀਜ਼ ਬੱਚੇ, ਪਲੀਜ਼, ਸਾਡੀ ਰਿਕੁਐਸਟ ਹੈ, ਬਸ ਪਿੱਛੇ ਰਹੋ।
ਮੈਂ ਸਹਿਮਤੀ ਹਾਂ ਜੀ।